ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੰਮ੍ਰਿਤ ਵੇਲੇ ਦੀ ਸਾਰਿਆਂ ਨੂੰ ਫਤਿਹ ਹੈ। ਕੱਲ੍ਹ ਦੀ ਜਿਹੜੀ ਇੱਕ ਵੀਡੀਓ ਚਾਹ ਵਾਲੀ ਕੁੜੀ ਦੀ ਬਹੁਤ ਜ਼ਿਆਦਾ ਵਾਇਰਲ ਹੋਈ ਹੈ, ਕਾਰਨ ਕੀ ਬਣਿਆ? ਤਕਰੀਬਨ ਵੈਸੇ ਤਾਂ ਸਾਰਿਆਂ ਨੇ ਉਹ YouTube 'ਤੇ, Facebook 'ਤੇ ਵੇਖ ਲਈ ਹੋਣੀ ਹੈ। ਅਤੇ ਉਹ ਇੰਟਰਵਿਊ ਜਦੋਂ ਉਹਨੇ ਦਿੱਤਾ, ਇੰਟਰਵਿਊ ਦੇ ਵਿੱਚ ਇਹ ਦਿਖਾਇਆ ਕਿ ਮੈਂ ਬੜੀ ਗਰੀਬ ਹਾਂ ਅਤੇ ਚਾਹ ਦਾ ਵੇਚਣ ਦਾ ਕੰਮ ਕਰ ਰਹੀ ਹਾਂ। ਛੋਟਾ ਜਿਹਾ ਨਾਲ ਭਰਾ ਜਿਹੜਾ 15-16 ਸਾਲ ਦਾ ਭਰਾ ਹੈ ਨਾਲ, ਦੋਨਾਂ ਨੇ ਰਲ ਕੇ ਚਾਹ ਦਾ ਕੰਮ ਸ਼ੁਰੂ ਕੀਤਾ, ਪੜ੍ਹਦੇ ਵੀ ਨੇ। ਉਹ ਵੀਡੀਓ ਵਾਇਰਲ ਹੋਣ ਕਰਕੇ ਕਈਆਂ ਨੇ ਉਸ ਲੜਕੀ ਦੀ ਜਿਹੜੀ ਹੈ ਮਦਦ ਕੀਤੀ ਹੈ। ਅਤੇ ਆਪ ਜੀ ਸਾਰੇ ਜਾਣਦੇ ਹੋ, ਸੋਸ਼ਲ ਮੀਡੀਆ ਇੱਕ ਐਸਾ ਮਾਧਿਅਮ ਹੈ ਕਿ ਜਦੋਂ ਇਹ 'ਤੇ ਵੀਡੀਓ ਵਾਇਰਲ ਹੋ ਜਾਵੇ ਅਤੇ ਆਪਣੇ ਪੰਜਾਬ ਦੇ ਲੋਕ ਜਾਂ NRI ਵੀਰ ਜਿਹੜੇ ਨੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ ਅਤੇ ਆਪਣੇ ਕਹਿੰਦੇ ਪੰਜਾਬ, ਪੰਜਾਬੀਅਤ ਜਿੰਦਾਬਾਦ, ਪੰਜਾਬੀ ਲੋਕ ਜਿਹੜੇ ਨੇ ਹਰ ਇੱਕ 'ਤੇ ਤਰਸ ਕਰਦੇ ਨੇ, ਹਰ ਇੱਕ ਦੀ ਮਦਦ ਕਰਦੇ ਨੇ, ਹਰ ਇੱਕ ਦੇ ਨਾਲ ਖੜ੍ਹਦੇ ਨੇ। ਇਸ ਲੜਕੀ ਦੀ ਵੀ ਮਦਦ ਹੋਈ ਹੈ। ਸਮਾਜ ਸੇਵੀ Mandeep Singh manna, ਉਹਨੇ ਵੀ ਸੇਵਾ ਕੀਤੀ, ਉਹ ਵੀ ਨਾਲ ਆ ਕੇ ਖੜ੍ਹਿਆ, ਲੱਖ ਰੁਪਈਆ ਇਸ ਕੁੜੀ ਨੂੰ ਦੇ ਕੇ ਗਿਆ ਅਤੇ ਲੱਖ ਰੁਪਈਆ ਇਹਦੇ ਪਿਓ ਦੀ ਮਦਦ ਕੀਤੀ ਹੈ। ਉਹ ਵੀ ਸੱਚਾਈ ਪਤਾ ਹੋਣ ਤੋਂ ਬਾਵਜੂਦ, ਕਿਉਂਕਿ ਉਹ ਸਭ ਤੋਂ ਪਹਿਲਾਂ ਕਹਿੰਦੇ ਲੜਕੀ ਦੇ ਘਰ ਗਿਆ, ਲੜਕੀ ਦੇ ਪਿਤਾ ਨੂੰ ਮਿਲਿਆ, ਲੜਕੀ ਦੀ ਦਾਦੀ ਨੂੰ ਮਿਲਿਆ ਅਤੇ ਪਿਆਰਿਓ ਸਾਰੀ ਗੱਲ ਉਹਨੂੰ ਪਤਾ ਹੋਣ ਦੇ ਬਾਵਜੂਦ। ਅਤੇ ਦਾਸ ਨੇ ਹੁਣੇ ਹੁਣ ਉਹਦਾ ਇੰਟਰਵਿਊ ਜਿਹੜਾ ਹੈ Mandeep Singh manna ਦਾ ਸੁਣਿਆ ਮਲੂਕਾ TV ਦੇ ਉੱਪਰ। ਉਹ ਕਹਿੰਦਾ ਵੀ ਲੋਕ ਕੁੜੀ ਨੂੰ ਬਦਨਾਮ ਕਰ ਰਹੇ ਨੇ, ਉਹ ਲੋਕ ਕੁੜੀ ਨੂੰ ਕਹਿ ਰਹੇ ਨੇ ਕਿ ਪੈਸੇ ਖਾ ਗਈ, ਜਾਂ ਇਹਨੇ ਸਭ ਤੋਂ ਵੱਡੀ ਗੱਲ ਜਿਹੜੀ ਆ ਆਪਣੇ ਇੱਕ ਗੁਰਸਿੱਖ ਪਿਤਾ ਨੂੰ ਨਸ਼ੇੜੀ ਕਿਹਾ। ਚਾਹ ਵੇਚਣ ਵਾਲੀ ਕੁੜੀ ਨੇ, ਰਈਆ ਨੇ ਆਪਣੇ ਅੰਮ੍ਰਿਤਧਾਰੀ ਪਿਤਾ ਨੂੰ ਨਸ਼ੇੜੀ ਕਿਉਂ ਕਿਹਾ? ਕਿਉਂਕਿ ਉਹਦੀ ਜਿਹੜੀ ਮਾਂ ਸੀ ਉਹ ਕਈ ਸਾਲਾਂ ਤੋਂ ਅਲੱਗ ਰਹਿ ਰਹੇ ਸੀ, ਜੋ ਮਤਭੇਦ ਸੀ ਆਪਸੀ, ਜਾਂ ਉਹਨੂੰ ਛੱਡ ਕੇ ਚਲੀ ਗਈ, ਜਾਂ ਜਿਵੇਂ ਵੀ ਉਹਨਾਂ ਦਾ ਆਪਸੀ ਕੋਈ ਘਰ ਦਾ ਮਸਲਾ ਸੀ। ਅਤੇ ਕਹਿੰਦੇ ਬੱਚੇ ਨੂੰ ਜਿਵੇਂ ਪੜ੍ਹਾਇਆ ਜਾਵੇ, ਬੱਚੇ ਨੂੰ ਜਿਵੇਂ ਮਰਜ਼ੀ ਸਮਝਾਇਆ ਜਾਵੇ, ਉਸੇ ਤਰੀਕੇ ਦੇ ਨਾਲ ਹੀ ਬੱਚਾ ਜਿਹੜਾ ਹੈ ਜੋ ਮਾਂ ਬਾਪ ਬੱਚੇ ਨੂੰ ਸਮਝਾ ਦੇਣ, ਜੇ ਬੱਚੇ ਨੂੰ ਗਾਲਾਂ ਸਿਖਾ ਦਈਏ ਤਾਂ ਬੱਚੇ ਗਾਲਾਂ ਕੱਢਣ ਲੱਗ ਜਾਂਦੇ ਨੇ। ਮਾਂ ਨੇ ਜੋ ਸਮਝਾਇਆ ਹੋਣਾ, ਉੱਦਾਂ ਹੀ ਉਹ ਕੁੜੀ ਨੇ ਫਿਰ ਬੋਲਿਆ ਕਿ ਪਿਤਾ ਮੇਰਾ ਨਸ਼ੇੜੀ ਹੈ। ਅਤੇ Mandeep Singh manna ਦੇ ਵਿਚਾਰ ਮੈਨੂੰ ਵਧੀਆ ਲੱਗੇ ਨੇ ਕਿ ਕੁੜੀ ਨੇ ਕਿਹੜਾ, ਲੜਕੀ ਨੇ ਕਿਹੜਾ 420 ਕਰਤੀ ਜਾਂ ਉਹਨੇ ਕੋਈ ਰੈਸਟੋਰੈਂਟ ਜਾਂ ਕੋਈ ਹੋਟਲ ਖੋਲ੍ਹ ਲਿਆ ਉਹਨਾਂ ਪੈਸਿਆਂ ਤੋਂ, ਕਿੰਨੇ ਕੁ ਪੈਸੇ ਉਹਦੇ ਕੋਲ ਇਕੱਠੇ ਹੋ ਗਏ। ਸੋ ਸੋਸ਼ਲ ਮੀਡੀਆ ਦਾ ਮਾਧਿਅਮ ਇਹੋ ਜਿਹਾ ਹੈ ਵੀ ਜਿੱਧਰ ਨੂੰ ਲੋਕ ਤੁਰ ਪੈਣ ਉੱਧਰ ਨੂੰ ਤੁਰ ਪੈਂਦੇ। ਲੋਕਾਂ ਦੀ ਸੋਚ ਜਿੱਦਾਂ ਦੀ ਜਾਂ ਲੋਕਾਂ ਨੂੰ ਦੇਖਣ 'ਚ ਜੋ ਆਪਾਂ ਪਰੋਸਦੇ ਹਾਂ, ਜੋ ਲੋਕਾਂ ਨੂੰ ਦਿਖਾਉਂਦੇ ਹਾਂ, ਲੋਕਾਂ ਨੂੰ ਉੱਦਾਂ ਹੀ ਲੱਗਦਾ। ਅਤੇ ਬੇਨਤੀ ਆ ਦਾਸ ਨੂੰ ਵੀ, ਆਪਾਂ ਵੀ ਦਾਸ ਸੰਗਤ ਨੂੰ ਕਰਦਾ ਹੈ ਕਿ ਆਪਾਂ ਇਸ ਗੱਲ ਨੂੰ ਨਾ ਵਧਾਈਏ, ਉਸ ਲੜਕੀ ਨੂੰ ਸਹਿਯੋਗ ਦੇਈਏ ਅਤੇ ਉਹਨੂੰ ਸਮਝਾਈਏ, ਜਿਵੇਂ ਭਾਈ Mandeep Singh manna ਨੇ ਸਹਿਯੋਗ ਕੀਤਾ ਅਤੇ ਉਹ ਪਰਿਵਾਰ ਜਿਹੜਾ ਸਾਰਾ ਹੀ ਫਿਰ ਇਕੱਠਾ ਹੋ ਜਾਵੇ, ਕਿਉਂਕਿ ਗੁਰੂ ਪਿਆਰੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਆਪਾਂ ਦੁਬਿਧਾ ਜਿਹੜੀ ਅੰਦਰ ਦਾ ਮਤਭੇਦ ਹੈ ਜੋ ਉਹਨਾਂ ਦੇ ਪਿਆ ਹੋਇਆ ਹੈ ਪਰਿਵਾਰ ਦੇ, ਜੋ ਪਰਿਵਾਰ ਹੁਣ ਦੋਨੇ ਬੱਚੇ, ਉਹਦੀ ਘਰਵਾਲੀ ਅਤੇ ਉਹ ਕੁੜੀ ਨੂੰ ਅਲੱਗ ਰਹਿਣਾ ਪਿਆ, ਮਾਂ ਨੂੰ ਅਲੱਗ ਰਹਿਣਾ ਪਿਆ, ਬੱਚੇ ਨੂੰ ਅਲੱਗ ਰਹਿਣਾ ਪਿਆ। ਅਤੇ ਜੇ ਆਪਾਂ ਐਸੀ ਕੁਦਰਤ ਵੱਲੋਂ ਖੇਡ ਬਣ ਜੇ, ਉਹ ਸਾਰੇ ਫਿਰ ਇਕੱਠੇ ਹੋ ਜਾਣ। ਅਤੇ ਬਾਕੀ ਤੁਸੀਂ ਵਿਚਾਰ ਦਿਓ ਕਿ ਲੜਕੀ ਨੇ ਗਲਤ ਕੀਤਾ ਜਾਂ ਚੰਗਾ ਕੀਤਾ, ਕਿਉਂਕਿ ਇੱਕ ਵਾਰ ਤਾਂ ਦੇਖਣ ਤੋਂ ਐਂ ਲੱਗ ਰਿਹਾ ਕਿ ਕੁੜੀ ਜਿਹੜੀ ਹੈ ਜ਼ਿਆਦਾ ਸਿਆਣੀ ਹੈ, ਕਿਉਂਕਿ ਕੁੜੀ ਨੇ ਆਪਣਾ ਜਿਹੜਾ ਬਿਆਨ ਨੇ ਫਿਰ ਬਾਅਦ ਵਿੱਚ ਬਦਲੇ ਨੇ। ਕਹਿੰਦੇ ਮੈਂ ਤਾਂ ਕਦੇ ਇੰਟਰਵਿਊ ਦਿੱਤਾ ਹੀ ਨਹੀਂ, ਮੈਨੂੰ ਤਾਂ ਐਂ ਲੱਗਿਆ ਕਿ ਜਿਵੇਂ ਸਾਡਾ ਪਿਓ ਮਾਰਦਾ ਵੀ ਉਹਨੇ ਨਸ਼ਾ ਹੀ ਕੀਤਾ ਹੁੰਦਾ। ਇਹ ਕੁੜੀ ਦੇ ਵਿਚਾਰ ਨੇ, ਤੁਸੀਂ ਇੰਟਰਵਿਊ ਸੁਣ ਲਿਆ ਹੋਣਾ ਸਾਰਿਆਂ ਨੇ। ਕੁੜੀ ਕਹਿੰਦੀ ਮੈਨੂੰ ਪਤਾ ਨਹੀਂ, ਮੈਨੂੰ ਤਾਂ ਐਂ ਹੀ ਲੱਗਦਾ ਸੀ ਕਿ ਮੇਰਾ ਪਿਓ ਨਸ਼ਾ ਕਰਕੇ ਸਾਨੂੰ ਮਾਰਦਾ। ਅਤੇ ਹੁਣ ਉਹ ਅੰਮ੍ਰਿਤਧਾਰੀ ਹੈ, ਗੁਰੂ ਨਾਲ ਜੁੜਿਆ ਹੋਇਆ, ਬਾਣਾ ਪਾਇਆ, ਸ੍ਰੀ ਸਾਹਿਬ ਪਾਈ ਹੋਈ ਹੈ। ਪਿੰਡ ਵਾਲੇ ਸਾਰੇ, ਸਾਰਾ ਨਗਰ ਜਿਹੜਾ ਉਸ ਲੜਕੀ ਦੇ ਪਿਤਾ ਦੀ ਸਪੋਰਟ ਦੇ ਵਿੱਚ ਖੜ੍ਹਿਆ ਹੋਇਆ। ਅਤੇ ਪਿੰਡ ਵਾਲੇ ਵੀ ਕਹਿ ਰਹੇ ਨੇ ਕਿ ਇਸ ਕੁੜੀ ਨੇ, ਲੜਕੀ ਨੇ ਸਾਰੇ ਸਾਡੇ ਪਿੰਡ ਨੂੰ, ਸਾਡੇ ਨਗਰ ਨੂੰ ਬਦਨਾਮ ਕਰਤਾ। ਅਤੇ ਬੇਨਤੀ ਹੈ ਕਿ ਸਾਰੇ ਆਪਾਂ ਇਸ ਗੱਲ ਨੂੰ ਅੱਗੇ ਸੋਸ਼ਲ ਮੀਡੀਆ ਦੇ ਰਾਹੀਂ ਨਾ ਵਧਾਈਏ ਅਤੇ ਲੋਕ ਪੋਸਟਾਂ ਪਾ ਕੇ ਉਹਦੀਆਂ ਕੋਈ ਇੰਸਟਾਗ੍ਰਾਮ ਤੋਂ ਕੱਢ ਕੇ ਇਹ ਦੇਖੋ ਜੀ ਇਹ, ਕਿਉਂਕਿ ਬੱਚੇ ਨੇ ਵੀਡੀਓ ਸਾਰੀ ਅੱਜ ਕੱਲ੍ਹ ਮੈਂ ਦੇਖਿਆ ਜਾਵੇ ਤਾਂ ਬਣਾਉਂਦੇ ਨੇ, ਕੋਈ ਸੋਸ਼ਲ ਮੀਡੀਆ, ਕੋਈ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਸਾਰੇ ਚਲਾ ਕੇ ਆਪਣੀਆਂ ਲੜਕੀਆਂ, ਬੱਚੇ, ਸਭ ਦਾ ਦਿਲ ਕਰਦਾ ਅਤੇ ਉਹ ਵੀਡੀਓ ਕੱਢ ਕੇ, ਫੋਟੋਆਂ ਕੱਢ ਕੇ ਉਹਦੇ 'ਤੇ ਉਹ ਲੋਕ ਜਿਹੜੇ ਨੇ ਉਹ ਕਰ ਰਹੇ ਨੇ। ਉਹਨੂੰ ਨਾ ਟਰੋਲ ਕਰੀਏ, ਨਾ ਕੰਟਰੋਵਰਸੀ ਕਰੀਏ ਅਤੇ ਨਾ ਉਹਨੂੰ ਵਧਾਈਏ। ਅਤੇ ਬਸ ਉਹਨੂੰ ਇਹ ਆਪਾਂ ਸਾਰਿਆਂ ਦੀ ਸਲਾਹ ਹੈ, ਜੇ ਉਹ ਵੀਡੀਓ ਦੇਖੇ, ਕਿ ਭਾਈ ਆਪਣੇ ਪਰਿਵਾਰ ਨਾਲ, ਆਪਣੇ ਪਿਤਾ ਦੇ ਨਾਲ, ਆਪਣੀ ਦਾਦੀ ਦੇ ਨਾਲ ਆਪਣੇ ਘਰ ਦੇ ਵਿੱਚ ਦੁਬਾਰਾ ਮੁੜ ਕੇ ਆ ਜਾਓ, ਆਪਣੇ ਪਰਿਵਾਰ ਦੇ ਨਾਲ ਰਹੋ। ਅਤੇ ਆਓ, ਜੇ ਤੁਹਾਨੂੰ ਵਿਚਾਰ ਚੰਗੇ ਲੱਗੇ ਨੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ।
ਤੇ ਕਿਉਂਕਿ ਸੋਸ਼ਲ ਮੀਡੀਆ ਦੇ ਰਾਹੀਂ, ਪਰ ਜੋ ਲੜਕੀ ਦੀ ਵੀਡੀਓ ਵਾਇਰਲ ਹੋਣ ਕਰਕੇ, ਕਿਉਂਕਿ ਕਈਆਂ ਨੂੰ ਇਹ ਦੁੱਖ ਹੋਇਆ ਕਿ ਅਸੀਂ ਮਦਦ ਕੀਤੀ ਜਾਂ ਉਹਦੇ ਹੱਕ ਦੇ ਵਿੱਚ ਆਏ ਤੇ ਸਾਨੂੰ ਨਹੀਂ ਸੀ ਕਰਨੀ ਚਾਹੀਦੀ। ਕੁੜੀ ਦੇ ਤਾਂ ਬਿਆਨ ਹੀ ਬਦਲ ਗਏ, ਕੁੜੀ ਤਾਂ ਹੋਰ ਤਰ੍ਹਾਂ ਹੀ ਨਿਕਲ ਆਈ। ਅਸੀਂ ਤਾਂ ਇਹਨੂੰ ਪੈਸੇ ਦਿੱਤੇ ਤੇ ਇਹ ਤਾਂ ਆਪਣੇ ਪਿਓ ਨੂੰ ਨਸ਼ੇੜੀ ਕਹਿ ਰਹੀ ਹੈ। ਤੇ ਉਹ ਬਿਆਨ ਜਿਹੜੇ ਨੇ ਕੁੜੀ ਨੇ ਗਲਤ ਕੀਤੇ ਨੇ, ਜਾਂ ਜਿੱਦਾਂ ਵੀ ਉਹਦੀ ਮਾਂ ਨੇ ਜਾਂ ਬੱਚਿਆਂ ਨੂੰ ਆਪਾਂ ਸਿਖਾ ਦਿੰਦੇ, ਉੱਦਾਂ ਹੀ ਬੱਚੇ ਬਿਆਨ ਕਰਦੇ ਨੇ। ਤੇ ਪਰ ਸਮਝਣਾ ਚਾਹੀਦਾ ਆਪਾਂ ਉਸ ਲੜਕੀ ਨੂੰ ਵੀ। ਸੋ ਇਸ ਕਰਕੇ ਆਓ ਆਪੋ ਆਪਣੇ ਵਿਚਾਰ ਜਿਹੜੇ ਨੇ ਤੁਸੀਂ ਦਿਓ ਤੇ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।